ਹੁਣ ਇਹ ਜਿਹੜਾ ਕੁਲਦੀਪ ਸਿੰਘ ਆਇਆ ਗੜਜਾ, ਇਹ ਇਹ ਕਿੰਨੇ ਕੁ ਦਿਨ ਕੱਢੇਗਾ?
ਗੜਗੱਜ ਸਾਹਿਬ, ਹੂੰ
ਇਸ ਬ- ਸਾ- ਸੋਚਦੇ ਨਹੀਂ ਵੀ ਬੇਇੱਜ਼ਤ ਹੋ ਕੇ ਨਿਕਲਣਾ ਹੈ, ਤੇ ਨਿਕਲਣਾ ਇਹਨੇ ਵੀ ਹੈ, ਕਿਉਂਕਿ ਪੰਥ ਦਾ ਕੰਮ ਹੈ।
ਹੂੰ
ਪੰਥ ਦੀ ਗੱਲ ਨਾ ਸੁਣੀ, ਪੰਥ ਦੀ ਕੋਈ ਗੱਲ ਨਾ ਕੀਤੀ, ਇਹ ਕਿੰਨੇ ਕੁ ਦਿਨ ਰਹੇਗਾ?
ਹੂੰ ਹੂੰ
ਆਹ ਬੜੀ ਗੱਲ ਵਧੀਆ ਤੁਸੀਂ ਕੀਤੀ, ਲੋਕ ਵੀ ਸੁਣਦੇ ਨੇ ਪਏ।
ਹਾਂ ਹੂੰ ਜੀ
ਜਿੰਨੇ ਦਲ, ਜਿੰਨੇ ਪਾਰਟੀ ਇਹ ਬਣੀ ਹੈ, ਜਿਹੜੇ ਡੇਰੇਦਾਰ ਜਿੰਨੇ ਵੀ ਹਨ, ਉਹ ਬਾਦਲ ਦੇ ਹੱਥ ਵਿੱਚ ਨੇ, ਬਾਦਲ ਦੇ ਨਾਲ ਨੇ।
ਜੀ ਹੂੰ
ਡੂੰਘਾ ਟੋਇਆ ਨਹੀਂ ਹੁਣ, ਹੁਣ ਗਰਕ ਹੋ ਗਏ ਨੇ ਬਿਲਕੁਲ ਹੀ।
ਹੂੰ ਹੂੰ
ਆਹ ਜਿਹੜਾ ਅੱਜ ਕੰਮ ਕੱਲ ਕੀਤਾ, ਇਹ ਗਰਕ ਹੋ ਗਏ ਨੇ ਬਿਲਕੁਲ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, ਮੈਂ ਪਹੁੰਚਿਆ ਅੱਜ ਪੰਥਕ ਅਕਾਲੀ ਲਹਿਰ ਦੇ ਜਿਹੜੇ ਚੇਅਰਮੈਨ ਸਾਹਿਬ ਹੈਗੇ ਨੇ ਭਾਈ ਗੁਲਜ਼ਾਰ ਸਿੰਘ। ਸੋ ਗੱਲਬਾਤ ਕਰਨ ਜਾ ਰਹੇ ਹਾਂ ਵੀ ਜਿਸ ਤਰ੍ਹਾਂ ਸਿੱਖ ਹਸਤੀ ਹੈਗੀ ਸੀ ਜਥੇਦਾਰ ਦੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ, ਸੋ ਉਹਨਾਂ ਨੂੰ ਵੀ ਕੱਲ ਜਥੇਦਾਰੀ ਤੋਂ ਲਾਹ ਦਿੱਤਾ ਗਿਆ। ਸੋ ਜੇ ਗੱਲ ਕਰੀਏ ਪਿਛਲੇ ਮਹੀਨੇ ਦੀ ਤਾਂ ਇੱਕ ਮਹੀਨੇ ਦੇ ਵਿੱਚ ਤਿੰਨ ਜਥੇਦਾਰ ਬਦਲੀ ਕਰ ਦਿੱਤੇ ਗਏ, ਸਿੱਖ ਕੌਮ ਦੇ ਜਿਹੜੀ ਮਹਾਨ ਸ਼ਖਸੀਅਤ ਸੀਗੀ। ਸੋ ਐ ਜਥੇਦਾਰ ਨੂੰ ਲਾਹੁੰਦੇ ਜਿਵੇਂ ਕਹਿੰਦੇ ਵੀ ਲਿਆ ਕੇ ਨਾ ਟਾਂਗੇ ਤੇ ਉਸ ਤੋਂ ਬਾਅਦ ਰਿਕਸ਼ੇ ਤੇ ਤੋਰ ਦਿੰਦੇ ਹੈਗੇ ਆ। ਸੋ ਗੱਲਬਾਤ ਕਰਨ ਜਾ ਰਹੇ ਹਾਂ ਮੁੱਦੇ ਤੇ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਭਾਈ ਗੁਲਜ਼ਾਰ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਆਪ ਜੀ ਦਾ ਵੀ ਬਹੁਤ ਬਹੁਤ ਸਵਾਗਤ ਹੈ, ਜਿਹੜਾ ਪੰਥ ਖਾਲਸੇ ਦੀ ਹਰ ਗੱਲ ਸੰਗਤਾਂ ਤੱਕ ਪਹੁੰਚਾਉਂਦੇ, ਬਹੁਤ ਬਹੁਤ ਆਪ ਦਾ ਧੰਨਵਾਦ ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਪੰਥਕ ਅਕਾਲੀ ਲਹਿਰ ਦੀ ਬੜੀ ਵੱਡੀ ਸੇਵਾ ਆਰੰਭੀ ਹੈਗੀ ਹੈ ਪਿਛਲੇ ਲੰਬੇ ਸਮੇਂ ਤੋਂ, ਤੁਹਾਨੂੰ ਲੱਗਦਾ ਹੈ ਵੀ ਐਸਜੀਪੀਸੀ ਦੇ ਜਿਹੜੇ ਮਸਲੇ ਹੈਗੇ ਨੇ ਜਾਂ ਸਿੱਖ ਕੌਮ ਦੇ ਮਸਲੇ ਹੈਗੇ ਨੇ ਬਹੁਤ ਹੀ ਅਧੂਰੇ ਨੇ, ਸਿੱਖ ਕੌਮ ਨੂੰ ਇਨਸਾਫ ਨਹੀਂ ਮਿਲਦਾ, ਉਸ ਨੂੰ ਆਜ਼ਾਦ ਕਰਾਉਣ ਵਾਸਤੇ ਤੁਹਾਡੀ ਮੁਹਿੰਮ ਬਹੁਤ ਵੱਡੀ ਹੈ।
ਹਾਂਜੀ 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 ਹਾਂਜੀ
ਜਿਵੇਂ ਆਪਾਂ ਗੱਲ ਕਰੀਏ ਜਥੇਦਾਰ ਭਾਈ ਰਣਜੀਤ ਸਿੰਘ ਹੋਰਾਂ ਦੀ, ਸੋ ਹੁਣ ਜਿਹੜੀ ਕੱਲ ਘਟਨਾ ਵਾਪਰੀ ਹੈ, ਜਥੇਦਾਰ ਰਘਬੀਰ ਸਿੰਘ ਨੂੰ ਜਾਂ ਹੋਰ ਜਿਵੇਂ ਦੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਨੂੰ ਇੱਕ ਮਹੀਨੇ ਦੇ ਅੰਦਰ ਤਾਰ ਕੇ ਘਰ ਦਾ ਰਸਤਾ ਵਿਖਾ ਦਿੱਤਾ ਗਿਆ, ਕਿਵੇਂ ਲੱਗਦਾ ਤੁਹਾਨੂੰ ਇਹ ਸਥਿਤੀ ਕਿਉਂ ਪੈਦਾ ਹੋਈ ਹੈ?
ਹਾਂਜੀ ਹਾਂਜੀ ਹਾਂਜੀ। ਇਹ ਵੇਖੋ ਜੀ, ਇਹ ਸਿੱਖ ਕੌਮ ਦੇ ਭਾਗ ਸਮਝੋ ਵੀ ਮਾੜੇ ਨੇ ਇਸ ਵੇਲੇ।
ਜੀ ਜੀ
ਸਿੱਖ ਕੌਮ ਅੱਗੇ ਹੀ ਬਹੁਤ ਕੁਝ ਝੱਲ ਰਹੀ ਸੀ ਕਸ਼ਟ, ਸਰਕਾਰ ਸਾਡੀ ਦੁਸ਼ਮਣ ਹੋਣ ਕਰਕੇ ਸਰਕਾਰ ਨੇ ਸਾਡਾ ਜੋ ਕੁਛ ਸੀ ਖੋਹ ਲਿਆ, ਪੰਜਾਬ ਵੀ ਸਾਰੇ ਵਿੱਚੋਂ ਹੀ ਖੋਹ ਲਿਆ, ਸਾਡਾ ਨਿਰਾ ਨਹੀਂ, ਪੰਜਾਬ ਦਾ ਹੀ ਕੁਛ ਨਹੀਂ ਰਹਿਣ ਦਿੱਤਾ।
ਜੀ ਜੀ।
ਇਸ ਕਰਕੇ ਇਹ ਜੋ ਅੱਜ ਚੱਲ ਰਿਹਾ ਹੈ, ਇਹ ਬੜਾ ਮੰਦਭਾਗਾ ਸਮਾਂ ਹੈ।
ਜੀ
ਸਿੱਖ ਕੌਮ ਦੇਖ ਰਹੀ ਹੈ, ਤਮਾਸ਼ਾ ਇੱਕ ਬਣ ਗਿਆ ਸਾਡਾ।
ਹੂੰ
ਸਿੱਖ ਕੌਮ ਇੱਕ ਜਿਵੇਂ ਕੋਈ ਬਾਜੀਗਰ ਨਹੀਂ ਬਾਜੀ ਪਾਉਂਦਾ, ਉਹ ਅੱਜ ਹਾਲਾਤ ਸਾਡੇ ਹੋ ਗਏ ਨੇ।
ਹੂੰ ਹੂੰ।
ਉਹਦੇ ਵਿੱਚ ਤੁਸੀਂ ਵੇਖਦੇ ਹੋ ਵੀ ਥੋੜੇ ਜਿਹੇ ਸਮੇਂ ਵਿੱਚ ਤਿੰਨ ਜਥੇਦਾਰ ਉਤਾਰਦੇ ਨੇ।
ਹੂੰ
ਕਿੱਡੀ ਵੱਡੀ ਗੱਲ ਹੈ ਕੌਮ ਵਾਸਤੇ, ਕਿੱਡੀ ਇੱਕ ਘਾਟੇ ਵਾਂਦੇ ਘਾਟਾ ਦੇ ਅੱਗੇ ਹੀ ਬਹੁਤ ਕੌਮ ਨੂੰ ਪੈਂਦਾ ਹੈ। ਚੁਰਾਸੀ ਤੋਂ ਲੈ ਕੇ ਤੇ ਬਾਅਦ ਹੀ ਸਾਡਾ ਸਿੱਖ ਕੌਮ ਦਾ ਬੜਾ ਬੁਰਾ ਹਾਲ ਹੈ।
ਜੀ।
ਨਾ ਸਾਡੀ ਕੋਈ ਫਰਿਆਦ, ਨਾ ਜਿੱਥੇ ਮਰਜ਼ੀ ਚੁੱਕ ਕੇ ਅੰਦਰ ਕੋਈ ਦੇ ਦੇ, ਜੋ ਮਰਜ਼ੀ ਕੋਈ ਕਰੇ ਪਿਆ। ਮਤਲਬ ਸਿੱਖ ਕੌਮ ਦਾ ਐਸੇ ਹਾਲਾਤ ਬਹੁਤ ਖਤਰਨਾਕ ਬਣ ਚੁੱਕੇ।
ਭਾਈ ਗੁਲਜ਼ਾਰ ਸਿੰਘ ਜੀ, ਜਿਹੜੀ ਗੱਲ ਤੁਸੀਂ ਕਰ ਰਹੇ ਹੋ ਵੀ ਹਾਲਾਤ ਮਾੜੇ ਹੈਗੇ ਨੇ, ਇਸ ਦੇ ਪਿੱਛੇ ਸਾਜ਼ਿਸ਼ ਕਿਸ ਦੀ ਹੈਗੀ ਹੈ? ਕਿਸੇ ਏਜੰਸੀਆਂ ਦੀ ਹੈ ਜਾਂ ਸਾਡੇ ਵਿੱਚੋਂ ਸਿੱਖ ਜਿਹੜੇ ਇਹੋ ਜਿਹੇ ਮਾੜੇ ਲੋਕ ਜਿਹੜੇ ਹੈਗੇ ਨੇ ਸਿੱਖਾਂ ਦੇ ਭੇਸ ਦੇ ਵਿੱਚ, ਕਿਸ ਦੀ ਸ਼ਰਾਰਤ ਹੈ? ਕੀ ਹੋ ਸਕਦੇ ਨੇ ਮਾਇਨੇ, ਕੀ ਹੋ ਸਕਦੇ ਨੇ ਵੀ ਇਸੇ ਤਰ੍ਹਾਂ ਵਰਤਾਰਾ ਵਰਤਣਾ?
ਇਹ ਜੀ ਸਰਕਾਰ ਬੰਦੇ ਖਰੀਦਦੀ ਹੈ।
ਜੀ।
ਸਰਕਾਰ ਬੰਦੇ ਖਰੀਦ ਕੇ ਇਹਨੂੰ ਅਮ, ਸਿੱਖ ਕੌਮ ਨੂੰ ਮੁੱਢ ਤੋਂ ਹੀ, ਜਿੱਦਣ ਦਾ ਪੈਦਾ ਖਾਲਸਾ ਕੀਤਾ ਦਸਵੇਂ ਪਾਤਸ਼ਾਹ ਜੀ ਨੇ, ਉਦੋਂ ਤੋਂ ਹੀ ਚਾਲਾਂ ਚੱਲਦੀਆਂ ਨੇ।
ਹੂੰ ਜੀ ਹੂੰ
ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਉਲਟ ਕੰਮ ਕਰਨੇ ਸ਼ੁਰੂ ਕੀਤੇ, ਲੋਕਾਂ ਦੇ ਸਮਝਾਇਆ ਤੇ ਲੋਕਾਂ ਨੇ ਉਹਨੂੰ ਉਲਟ ਮੰਨਣਾ।
ਜੀ।
ਗੁਰੂ ਮਹਾਰਾਜ ਨੇ ਅਹ, ਸਾਨੂੰ ਮਰਿਆਦਾ ਤੇ ਤੋਰਿਆ ਸੀ।
ਹੂੰ
ਕੋਈ ਮਰਿਆਦਾ ਹੁੰਦੀ ਹੈ ਹਰ ਇੱਕ ਕੰਮ ਦੀ, ਸਾਡੀ ਮਰਿਆਦਾ ਇਹਨਾਂ ਲੋਕਾਂ ਨਾਲੋਂ ਵੱਖਰੀ ਹੈ।
ਹੂੰ
ਸਾਡਾ ਰਹਿਣ ਬਹਿਣ ਸਹਿਣ ਸਾਰਾ ਵੱਖਰਾ ਹੈ, ਸਾਡੀ ਟੋਰ ਵੱਖਰੀ ਹੈ, ਜੋ ਕੁਝ ਵੀ ਖਾਣ ਪੀਣ ਸਾਡਾ ਵੱਖਰਾ ਹੈ ਇਹਨਾਂ ਨਾਲ।
ਜੀ।
ਉਹ ਇਹਨਾਂ ਨੂੰ ਬਰਦਾਸ਼ਤ ਨਹੀਂ ਗੁਰੂ ਨਾਨਕ ਸਾਹਿਬ ਜੀ ਤੋਂ ਵੀ ਹੁੰਦਾ ਪਿਆ।
ਹੂੰ
ਅੱਜ ਹੁਣ ਜਿਹੜਾ ਕੁਝ ਹੋ ਰਿਹਾ ਹੈ, ਉਹ ਤੇ ਸਰਕਾਰ ਦੇ ਐਂਟਰ ਨਾਲ ਹੋ ਰਿਹਾ।
ਹੂੰ
ਇਹ ਬੰਦੇ ਉਹਨਾਂ ਨੇ ਖਰੀਦੇ ਹੋਏ ਨੇ, ਇੱਕ ਉਹਨਾਂ ਦੇ ਪਿੰਜਰੇ 'ਚ ਨਾ ਪਾਇਆ ਇਹਨਾਂ ਲੋਕਾਂ ਨੂੰ। ਸਿੱਖੀ ਨੂੰ ਢਾਹ ਲਾ ਰਹੇ ਨੇ ਇੱਕ।
ਜੀ।
ਜਿਹੜਾ ਥੋੜਾ ਬਹੁਤਾ ਰਹਿੰਦਾ ਸੀ, ਲੋਕ ਸਿੱਖੀ ਵੱਲ ਬਹੁਤ ਘੱਟ ਇਸ ਵੇਲੇ ਟੁਰ ਰਹੇ ਨੇ।
ਹੂੰ
ਕੁਝ ਨਸ਼ਿਆਂ ਨੇ ਮਾਰ ਘੱਤਿਆ, ਕੁਝ ਚੁਰਾਸੀ ਤੋਂ ਲੈ ਕੇ ਅੰਦਰ ਦੇ ਦਿੱਤੇ, ਜਿਹੜਾ ਕੋਈ ਬੋਲਦਾ ਉਹਨੂੰ ਅੰਦਰ ਦੇ ਦਿੱਤਾ। ਸਾਰੀ ਇਹਨਾਂ ਦੀ ਮਿਹਰਬਾਨੀ ਹੈ ਬਾਦਲ ਦੀ ਤੇ ਅਗਾਂਹ ਬਾਦਲਾਂ ਦੇ ਪਰਿਵਾਰ ਦੀ, ਸਾਰੀ ਕੁਝ ਇਹਨਾਂ ਦਾ ਐਂਟਰ ਸਰਕਾਰ ਨਾਲ ਕਰਕੇ ਕਰ ਰਹੇ ਨੇ ਸਾਡੇ ਨਾਲ।
ਜੀ।
ਹਾਂਜੀ।
ਸੋ ਭਾਈ ਗੁਲਜ਼ਾਰ ਸਿੰਘ ਜੀ, ਇੱਥੇ ਸਵਾਲ ਬੜੇ ਵੱਡੇ ਖੜੇ ਹੁੰਦੇ ਨੇ ਵੀ ਸਿੱਖ ਕੌਮ ਦੀ ਜਿੰਨੀ ਵੀ ਤਰਾਸਦੀ ਹੈ, ਇਸ ਦੇ ਵਿੱਚ ਜਿਵੇਂ ਤੁਸੀਂ ਗੱਲ ਕਰਦੇ ਹੋ ਬਾਦਲਾਂ ਦਾ ਹੱਥ ਹੈ।
ਹਾਂਜੀ।
ਸੋ ਬਾਦਲ ਇੰਨੇ ਹਾਵੀ ਕਿਵੇਂ ਹੋ ਗਏ? ਵਿੱਚੋਂ ਲੋਕ ਮਾੜੇ ਸੀ ਜਿਹੜੇ ਉਹਨਾਂ ਨਾਲ ਰਲੇ ਹੈ, ਜਾਂ ਕਿੱਥੇ ਕੋਈ ਕਮੀ ਕਿੱਥੇ ਰਹਿ ਗਈ, ਕੀ ਗੱਲ ਹੋਈ?
ਵੇਖੋ ਜੀ, ਹੈ ਤੇ ਸਾਡੀ ਗਲਤੀ, ਸਾਡੀ ਕੌਮ ਦੀ ਵੱਡੀ ਗਲਤੀ ਹੈ।
ਹੂੰ
ਮਤਲਬ ਅਠੱਤਰ ਤੋਂ ਬਾਅਦ ਵੀ ਨਹੀਂ ਸਮਝੇ।
ਹੂੰ
ਅਠੱਤਰ ਦੇ ਵਿੱਚ ਅਸੀਂ ਬਹੁਤ ਰੌਲਾ ਪਾਇਆ, ਪਰ ਉਦੋਂ ਸੁਣਦਾ ਨਹੀਂ ਸੀ ਕੋਈ ਵੀ।
ਜੀ।
ਜਿਹੜੇ ਲੋਕ ਸਨ ਉਹ ਤਕੜੀ ਤਕੜੀ ਪੰਥ ਦੇ ਨਾਂ ਤੇ ਟੁਰੇ ਗਏ ਨੇ, ਸੋਚਿਆ ਨਹੀਂ ਸਾਡੇ ਨਾਲ ਹੋ ਕੀ ਰਿਹਾ, ਸਾਡੇ ਗੁਰੂ ਦੀ ਮਰਿਆਦਾ ਕੀ ਹੈ, ਛੇਵੇਂ ਪਾਤਸ਼ਾਹ ਨੇ ਸਾਨੂੰ ਕੀ ਮਰਿਆਦਾ ਦਿੱਤੀ ਸੀ, ਉਸ ਮਰਿਆਦਾ ਨੂੰ ਖਤਮ ਕਰ ਦਿੱਤਾ ਇਹਨਾਂ ਨੇ ਅੱਜ।
ਹੂੰ ਹੂੰ ਹੂੰ
ਛੇਵੇਂ ਪਾਤਸ਼ਾਹ ਦੀ ਮਰਿਆਦਾ ਜਿਹੜੀ ਸੀ ਉਹਨੂੰ ਇਹਨਾਂ ਮਿੱਟੀ ਵਿੱਚ ਮਿਲਾ ਦਿੱਤਾ ਬਿਲਕੁਲ ਹੀ।
ਹੂੰ
ਦਸਵੇਂ ਪਾਤਸ਼ਾਹ ਜੀ ਨੇ ਪੰਥ ਤੇ ਗ੍ਰੰਥ ਬਣਾਇਆ ਸੀ, ਬਈ ਪੰਥ ਜਿਹੜਾ ਹੈ ਇਹ ਸਾਡਾ ਸਰੀਰ ਕਰਕੇ ਵੇ ਤੇ ਆਤਮਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ।
ਹੂੰ। ਜੀ।
ਉਸ ਚੀਜ਼ ਨੂੰ ਇਹਨਾਂ ਮਿੱਟੀ 'ਚ ਰੋਲ ਦਿੱਤਾ।
ਹੂੰ।
ਉਸ ਨੂੰ ਰੋਲਣ ਕਰਕੇ ਹੀ ਸਾਡਾ ਅੱਜ ਆਹ ਹਾਲ ਹੈ। ਜਿਹਨੂੰ ਮਰਜ਼ੀ ਜਥੇਦਾਰ ਦੂਜੇ ਦਿਨ ਬਦਲ ਦਿਓ, ਤੀਜੇ ਦਿਨ। ਹੁਣ ਇਹ ਜਿਹੜਾ ਕੁਲਦੀਪ ਸਿੰਘ ਆਇਆ ਗੜਜਾ, ਇਹ ਇਹ ਕਿੰਨੇ ਕੁ ਦਿਨ ਕੱਢੇਗਾ?
ਗੜਗੱਜ ਸਾਹਿਬ, ਹੂੰ।
ਇਸ ਸੋਚਦੇ ਨਹੀਂ ਵੀ ਬੇਇੱਜ਼ਤ ਹੋ ਕੇ ਨਿਕਲਣਾ ਤੇ ਨਿਕਲਣਾ ਇਹਨੇ ਵੀ ਹੈ, ਕਿਉਂਕਿ ਪੰਥ ਦਾ ਕੰਮ ਹੈ। ਪੰਥ ਦੀ ਗੱਲ ਨਾ ਸੁਣੀ, ਪੰਥ ਦੀ ਕੋਈ ਗੱਲ ਨਾ ਕੀਤੀ, ਇਹ ਕਿੰਨੇ ਕੁ ਦਿਨ ਰਹੇਗਾ?
ਹੂੰ।
ਇਸ ਕਰਕੇ ਸਾਡਾ ਨੁਕਸਾਨ ਮਰਿਆਦਾ ਜਿਹੜੀ ਅਸੀਂ ਖਤਮ ਕਰ ਬੈਠੇ ਹਾਂ।
ਭਾਈ ਗੁਲਜ਼ਾਰ ਸਿੰਘ ਜੀ, ਜਿਹੜਾ ਗਿਆਨੀ ਹੈਗੇ ਨੇ ਕੁਲਦੀਪ ਸਿੰਘ ਗੜਗੱਜ, ਕੱਲ ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਹੈ ਪੀਟੀਸੀ ਨਿਊਜ਼ ਤੇ, ਜਿਹੜਾ ਕਿ ਚੈਨਲ ਪ੍ਰਕਾਸ਼ ਸਿੰਘ ਬਾਦਲ ਦਾ ਹੈ।
ਹਾਂਜੀ, ਹਾਂਜੀ।
ਉੱਥੇ ਇਹ ਗੱਲ ਕਹਿੰਦੇ ਨੇ ਵੀ ਸ਼੍ਰੋਮਣੀ ਅਕਾਲੀ ਦਲ ਇੱਕ ਪਾਰਟੀ ਸੀਗੀ, ਖੇਤਰੀ ਪਾਰਟੀ, ਸਿੱਖਾਂ ਦੀ ਸਰਮੌਰ ਪਾਰਟੀ ਸੀਗੀ, ਇਹਨੂੰ ਖੋਰਾ ਲਾਉਣ ਦੇ ਵਾਸਤੇ ਜਿਹੜੇ ਸਾਡੇ ਸਿੱਖ ਹੀ ਹੈਗੇ ਨੇ ਇਹਨੂੰ ਬਦਨਾਮ ਕਰਨ ਵਾਲੇ ਤੁਲੇ ਹੋਏ ਨੇ।
ਉਹ ਜੀ ਮੈਂ ਵੀ ਸੁਣਦਾ ਸਾਂ ਪਿਆ, ਮੈਂ ਵੀ ਉਹਦੀ ਉਹ ਸੁਣੀ ਹੈ।
ਹੂੰ,
ਕਮਾਲ ਦੀ ਗੱਲ ਹੈ, ਇੱਕ ਝੂਠ ਬੋਲੀ ਜਾਣਾ। ਹਾਂ, ਸਾਡੀ ਸਾਡੇ ਵੱਡ ਵਡੇਰੇ ਜਿਨ੍ਹਾਂ ਨੇ ਇਹ ਕੁਰਬਾਨੀਆਂ ਕਰਕੇ ਬਣਾਈ ਸੀ, ਕੋਈ ਇਹਨਾਂ ਦਾ ਇਹਨਾਂ ਦੀ ਕੋਈ ਕੁਰਬਾਨੀ ਨਹੀਂ।
ਜੀ।
ਝੱਬਰ ਸਾਡਾ ਬਾਪੂ ਜੀ ਸੀ, ਸਾਡੀ ਵਿਰਕਾਂ ਦੇ ਵਿੱਚੋਂ ਸੀ।
ਜੀ।
ਸਾਡੇ ਲੋਕਾਂ ਨੇ ਬੜੀ ਕੁਰਬਾਨੀ ਕਰਕੇ ਬਣਾਈ, ਅਸੀਂ ਇਸ ਚੀਜ਼ ਨੂੰ ਮੰਨਦੇ ਹਾਂ।
ਹੂੰ।
ਪਰ ਉਹਦੀ ਕੋਈ ਮਰਿਆਦਾ ਜਿਹੜੀ ਹੈ ਉਹ ਤੇ ਰਹਿਣ ਦਿਓ ਨਾ।
ਹੂੰ।
ਉਹਦੀ ਮਰਿਆਦਾ ਨੂੰ ਖਤਮ ਕਰਕੇ ਤੁਸੀਂ ਕਿਵੇਂ ਉਹਨੂੰ ਕਹੋਗੇ ਵੀ ਅਸੀਂ ਸਾਡੀ ਜੀ ਕੁਰਬਾਨੀ ਹੈ? ਕੀ ਇਹਨਾਂ ਦੀ ਕੁਰਬਾਨੀ ਹੈ? ਬਾਦਲਾਂ ਦੀ ਕੋਈ ਅੱਜ ਤੱਕ ਦੱਸੋ ਇਹਨਾਂ ਦੀ ਖਾਨਦਾਨ ਵਿੱਚ ਕੀ ਕੁਰਬਾਨੀ ਹੈ?
ਹੂੰ।
ਜਿੰਨੇ ਜਥੇਦਾਰ ਹੁੰਦੇ ਨੇ ਕੋਈ ਵਿਖਾਣ ਸਾਨੂੰ, ਇਹ ਕੁਲਦੀਪ ਸਿੰਘ ਵੀ ਵਿਖਾਏ ਵੀ ਕਿਹੜੀ ਕੁਰਬਾਨੀ ਹੈ ਤੁਹਾਡੀ।
ਹੂੰ।
ਕੁਰਬਾਨੀ ਜ਼ਰੂਰ ਸੀ, ਕੋਈ ਚੀਜ਼ ਪੈਦਾ ਕਰਨੀ ਹੈ, ਕੋਈ ਚੀਜ਼ ਦਾ ਨਿਸ਼ਾਨਾ ਬਣਾਉਣਾ ਹੈ, ਉਹ ਕੁਰਬਾਨੀ ਕਰਕੇ ਬਣਾਉਣਾ ਪੈਂਦਾ। ਪਰ ਉਹ ਜਿੰਨਾ ਬਣਾਈ ਹੈ ਕੁਰਬਾਨੀ, ਉਹਨਾਂ ਦੇ ਧੰਨਵਾਦ ਹੈ ਸੀ, ਉਹਨਾਂ ਦੇ ਅਸੀਂ ਪੈਰਾਂ ਵਰਗੇ ਵੀ ਨਹੀਂ, ਜ਼ਰੂਰ ਕੁਰਬਾਨੀ ਕੀਤੀ ਸੀ, ਪਰ ਇਹਨਾਂ ਦੀ ਅੱਜ ਕੀ ਕੁਰਬਾਨੀ ਹੈ?
ਹੂੰ, ਹੂੰ।
ਕੀ ਸਾਡੇ ਵਾਸਤੇ ਕੀਤਾ ਇਹਨਾਂ? ਜਿਹੜਾ ਇਹਨਾਂ ਦਾ ਬਾਦਲ ਹੈ ਉਹ ਅੱਜ ਤੱਕ ਕਹਿੰਦਾ ਹੈ ਕਿ ਇਹਨਾਂ ਨੂੰ ਬੰਦੀ ਸਿੰਘਾਂ ਨੂੰ ਨਹੀਂ ਛੱਡਣਾ। ਅੱਜ ਇਹ ਕਿਵੇਂ ਉਹ ਜੀ ਬੰਦੀ ਸਿੰਘ ਜੀ ਫਲਾਣਾ ਢਿੰਗੜਾ, ਇਹ ਕੁਲਦੀਪ ਸਿੰਘ ਕਿਵੇਂ ਕਹਿ ਦੇਗਾ? ਉਹ ਅਜੇ ਤੱਕ ਵੀਡੀਓ ਪਈਆਂ ਹੀ ਨੇ, ਇਹ ਕਿਵੇਂ ਸੱਚੇ ਹੋ ਸਕਦੇ ਨੇ?
ਹੂੰ।
ਇਹ ਇੱਕ ਜਿੰਨਾ ਝੂਠ ਦਾ ਪਲਿੰਦਾ ਇਹਨੇ ਇੱਕ ਬਣਾਇਆ ਹੈ। ਸਿੱਖ ਕੌਮ ਨੂੰ ਜੇ ਮੂਰਖ ਕਰਨ ਵਿੱਚ ਲੱਗੇ ਨੇ, ਪਰ ਹੁਣ ਮੈਂ ਇਹ ਸੋਚਣਾ ਕੋਈ ਸਿੱਖ ਕੌਮ ਮੂਰਖ ਨਹੀਂ ਹੋ ਸਕਦੀ।
ਸੋ ਭਾਈ ਗੁਲਜ਼ਾਰ ਸਿੰਘ ਜੀ, ਜਿਸ ਤਰ੍ਹਾਂ ਦੋ ਦਸੰਬਰ ਨੂੰ ਫੈਸਲਾ ਗਿਆਨੀ ਰਘਬੀਰ ਸਿੰਘ ਨੇ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਸੀਗਾ ਤੇ ਸੰਗਤਾਂ ਦੇ ਵਿੱਚ ਬੜੀ ਖੁਸ਼ੀ ਸੀ ਵੀ ਫੈਸਲਾ ਬਹੁਤ ਚੰਗਾ ਸੁਣਾ ਰਹੇ ਹੈਗੇ।
ਹਾਂਜੀ ਹਾਂਜੀ।
ਲੇਕਿਨ ਇਹੋ ਜਿਹਾ ਕੀ ਹੋਇਆ ਵੀ ਜਿਹੜਾ sukhbir badal ਦੇ ਹੱਕ ਦੇ ਵਿੱਚ ਗਿਆਨੀ ਰਘਬੀਰ ਸਿੰਘ ਨੇ ਨਹੀਂ ਕੀਤਾ ਤੇ ਉਹਨੂੰ ਕੱਲ ਆਪਣੇ ਘਰ ਜਾਣਾ ਪਿਆ?
ਵੇਖੋ ਜੀ, ਥੋੜੀ ਜੀ ਉਹਨਾਂ ਤੋਂ ਵੀ ਗਲਤੀ ਹੋ ਗਈ।
ਇਹਨੂੰ ਉਦੋਂ ਪੱਕਾ ਹੀ ਘਰ ਨੂੰ ਤੋਰ ਦੇਣਾ ਚਾਹੀਦਾ ਸੀ।
ਹੂੰ ਜੀ ਹੂੰ
ਜਿਹੜਾ ਅੱਜ ਹੋਇਆ ਨਾ, ਇਹ ਨਹੀਂ ਸੀ ਹੋਣਾ। ਥੋੜਾ ਜਿਹਾ ਉਹ ਦਿਨ ਕਮਜ਼ੋਰੀ ਇੱਥੇ ਆਣ ਕੇ ਵਿਖਾ ਗਏ ਨੇ। ਕੰਮ ਉਹਨਾਂ ਦਾ ਬਹੁਤ ਵਧੀਆ ਉਹਨਾਂ ਕੀਤਾ ਹੈ, ਉਹਨਾਂ ਦਾ ਧੰਨਵਾਦ ਅਸੀਂ ਕਰਨੇ ਆ।
ਜੀ ਹੂੰ
ਉਹਨਾਂ ਨੇ ਬਹੁਤ ਵਧੀਆ ਫੈਸਲਾ ਕੀਤਾ, ਪਰ ਥੋੜਾ ਜਿਹਾ ਇਹਨੂੰ ਸਾਰੀ ਉਮਰ ਲਈ ਘਰ ਨੂੰ ਤੋਰ ਦਿੰਦੇ, ਅੱਜ ਆ ਨਹੀਂ ਸੀ ਕੰਮ ਹੋਣਾ, ਫਿਰ ਕੌਮ ਮਗਰ ਖਲੋ ਜਾਂਦੀ।
ਹੂੰ ਹੂੰ
ਹਾਂਜੀ, ਇੱਥੇ ਥੋੜਾ ਜਿਹਾ ਉਹ ਢਿੱਲੇ ਪੈਣ ਕਰਕੇ ਇਹ ਮਾਮਲਾ ਸਾਰਾ ਗਲਤ ਹੋਇਆ ਜਾਂਦਾ।
ਭਾਈ ਸਾਹਿਬ ਜੀ, ਹੁਣ ਜਿਵੇਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਲੱਗੇ ਨੇ ਜਥੇਦਾਰ ਸਾਹਿਬ, ਤੁਹਾਨੂੰ ਕੀ ਲੱਗਦਾ ਸਿੱਖ ਕੌਮ ਦੀਆਂ ਇਹ ਜਿਹੜੀਆਂ ਹੈਗੀਆਂ ਨੇ ਆਸਾਂ ਨੇ ਜਾਂ ਉਹਨਾਂ ਦੀਆਂ ਮਨਸ਼ਾ ਨੇ ਜਾਂ ਲੋੜਾਂ ਨੇ ਇਨਸਾਫ ਦੀਆਂ, ਉਹ ਇਹ ਗੜਗੱਜ ਸਾਹਿਬ ਪੂਰੀਆਂ ਕਰਨਗੇ?
ਨਹੀਂ ਜੀ, ਕਦੀ ਨਹੀਂ ਹੋ ਸਕਦਾ।
ਹੂੰ
ਉਹਦੀਆਂ ਤੁਸੀਂ ਗੱਲਾਂ ਸੁਣ ਲਵੋ, ਉਹਦੀਆਂ ਗੱਲਾਂ ਵਿੱਚ ਦਮ ਨਹੀਂ, ਨਿਰਾ ਝੂਠ ਮਾਰੀ ਜਾਂਦਾ। ਉਹਨਾਂ ਦੀ ਦੱਸੇ ਨਾ ਸਾਨੂੰ ਸਫਾਈ ਕੁਛ।
ਵੇਖਣ ਨੂੰ ਬੁਲਾਰਾ ਬਹੁਤ ਤਗੜਾ ਤਗੜਾ ਲੱਗਦਾ।
ਬੁਲਾਰਾ ਜੀ, ਤੁਹਾਨੂੰ ਅੱਗੇ ਵੀ ਮੈਂ ਦੱਸਿਆ ਸੀ, ਬੁਲਾਰਿਆਂ ਨਾਲ ਨਹੀਂ ਗੱਲ ਬਣਦੀ, ਅੰਦਰ ਦੀ ਖਿੱਚ ਨਾਲ ਗੱਲ ਬਣਨੀ ਹੈ।
ਹੂੰ ਹੂੰ
ਭਈ ਮਾਲਕ ਨਾਲ, ਦਸਵੇਂ ਪਾਤਸ਼ਾਹ ਨਾਲ ਕਿੰਨੇ ਕੁ ਜੁੜੇ ਨੇ, ਗੁਰੂ ਰਾਮਦਾਸ ਜੀ ਨਾਲ ਕਿੰਨੇ ਕੁ ਜੁੜੇ ਨੇ, ਕਿੰਨੀ ਕੁ ਸਿੱਖੀ ਉਹਨਾਂ ਦੇ ਅੰਦਰ ਹੈ।
ਜੀ ਹੂੰ
ਜਿਨ੍ਹਾਂ ਦੇ ਸਿੱਖੀ ਨਹੀਂ ਅੰਦਰ, ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਹੂੰ ਜੀ
ਇਹ ਸਿੱਖੀ ਨਹੀਂ, ਇਹ ਤਾਂ ਪੱਬਾਂ ਭਾਰ ਨੱਚਣ ਲੱਗ ਪੈਂਦੇ ਨੇ। ਹੁਣ ਇਹ ਪੱਬਾਂ ਭਾਰ ਨੱਚਦਾ ਪਿਆ ਅੱਜ, ਇਹਦਾ ਚੌਥੇ ਦਿਨ ਵੇਖਿਆ ਰਿਜ਼ਲਟ ਕੀ ਹੁੰਦਾ, ਕਿਉਂਕਿ ਸੰਗਤ ਦਾ ਦਬਾਅ ਪੈਣਾ ਹੈ, ਸੰਗਤ ਦਾ ਦਬਾਅ ਤੇ ਪਈ ਜਾਂਦਾ ਬਹੁਤ ਜ਼ਿਆਦਾ।
ਹੂੰ ਜੀ ਹੂੰ
ਇਸ ਕਰਕੇ ਇਹ ਬੰਦੇ ਕਾਮਯਾਬ ਨਹੀਂ ਹੋ ਸਕਦੇ।
ਹੂੰ
ਇਹਨਾਂ ਨੇ ਇੱਕ ਨਾ ਉਹ ਸਿਆਣੇ ਆਂਦੇ ਹੁੰਦੇ ਪਿੰਡਾਂ 'ਚ, ਖੋਤੀ ਮੋੜ ਬੋਹੜ ਥੱਲੇ, ਉਹ ਅੱਜ ਸਿਸਟਮ ਸਾਡਾ ਬਣ ਗਿਆ।
ਜੀ
ਸਾਨੂੰ ਤਾਂ ਗੱਲ ਕਰਦੇ ਵੀ ਸ਼ਰਮ ਆਉਂਦੀ ਹੈ, ਇੰਨਾ ਸਾਡਾ ਖਲਾਰਾ ਜ਼ਿਆਦਾ ਖਿੱਲਰ ਗਿਆ।
ਹੂੰ ਭਾਈ ਗੁਲਜ਼ਾਰ ਸਿੰਘ ਜੀ, ਜਿਹੜੀ ਕਮੇਟੀ ਗਿਆਨੀ ਰਘਬੀਰ ਸਿੰਘ ਨੇ ਪੰਜ ਮੈਂਬਰੀ ਬਣਾਈ ਸੀਗੀ ਵੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨਗੇ, ਲੇਕਿਨ sukhbir badal ਉਹਨਾਂ ਨੇ ਆਪਣੇ ਜਿਹੜੇ ਨੁਮਾਇੰਦੇ ਕੁਝ ਲਗਾਏ ਸੀ ਵੀ ਪੈਂਤੀ ਲੱਖ ਭਰਤੀ ਅਸੀਂ ਕਰ ਲਏ ਹੈਗੇ ਨੇ, ਲੇਕਿਨ ਪੰਜ ਮੈਂਬਰੀ ਕਮੇਟੀ ਨੇ ਭਰਤੀ ਨਹੀਂ ਕੀਤੇ ਸੀਗੇ। ਹੁਣ ਅਕਾਲ ਤਖਤ ਸਾਹਿਬ ਜਥੇਦਾਰ ਦਾ ਹੁਕਮ ਸੀਗਾ ਪੰਜ ਮੈਂਬਰੀ ਕਮੇਟੀ ਹੀ ਭਰਤੀ ਕਰੇਗੀ, ਉਹ ਕੰਮ ਸਿਰੇ ਚੜੇਗਾ ਕਿਵੇਂ ਹੈ?
ਵੇਖੋ ਜੀ, ਇਹਨਾਂ ਨੇ ਨਹੀਂ ਮੰਨਣਾ ਅਕਾਲ ਤਖਤ ਨੂੰ, ਇਹ ਸਿੱਖ ਨਹੀਂ, ਇਹ ਬਿਲਕੁਲ ਸਿੱਖੀ ਦੇ ਧਾਰਨੀ ਨਹੀਂ ਇਹਨਾਂ ਨੇ ਬੇੜਾ ਗਰਕ ਇਸੇ ਤਰ੍ਹਾਂ ਹੀ ਕੀਤਾ ਹੈ।
ਹੂੰ ਜੀ।
ਅਠਾਨਵੇਂ ਚ ਇਹਨਾਂ ਪਿੱਛਾ ਜਿੰਨਾ ਕੀਤਾ ਹੈ, ਇਹਨਾਂ ਸਾਰਾ ਇਸੇ ਕਰਕੇ ਬੇੜਾ ਗਰਕ ਕੀਤਾ ਹੈ। ਜਿੰਨਾ ਮਾਰਦੇ ਨੇ ਝੂਠ ਮਾਰਦੇ ਨੇ ਪਏ। ਇਹ ਜਿਹੜਾ ਭਰਤੀ ਇਹ ਕਿੱਥੋਂ ਇੰਨੇ ਲੱਖ ਪਈ, ਕਿਹਨੇ ਕੀਤੀ ਹੈ ਭਰਤੀ, ਵਿਖਾਓ ਕਿਧਰੇ।
ਹੂੰ
ਬਿਲਕੁਲ ਹੀ ਅਕਾਲ ਤਖਤ ਨੂੰ ਇਹਨਾਂ ਪਾਗਲ ਕੀਤਾ ਹੈ, ਐਡੇ ਪਾਗਲ ਕੀਤਾ ਹੈ ਜਿਹਦਾ ਅੰਤ ਹਿਸਾਬ ਨਹੀਂ।
ਹੂੰ
ਜਿਵੇਂ ਕੁੱਤਾ ਨਹੀਂ ਹਲਕਾ ਹੁੰਦਾ ਹੋ ਜਾਂਦਾ, ਉਹ ਅੱਜ ਸਿਸਟਮ ਬਣਿਆ, ਹਲਕਮ ਪਿਆ ਹੈ ਵੀ ਕਿਸੇ ਤਰ੍ਹਾਂ ਸਾਨੂੰ ਸੀਟਾਂ ਮਿਲਣ, ਅਸੀਂ ਬਣੀਏ ਫਿਰ ਵਜ਼ੀਰ ਬਣੀਏ।
ਜੀ ਹੂੰ
ਸਿਰਫ ਗੁਰੂ ਦਾ ਕੋਈ ਡਰ ਨਹੀਂ ਜੀ ਇਹਨਾਂ ਨੂੰ, ਇਹਨਾਂ ਦੇ ਅੰਦਰ ਸਿੱਖੀ ਹੈ ਹੀ ਨਾ। ਸਿੱਖੀ ਬਾਣਾ ਜ਼ਰੂਰ ਇਹਨਾਂ ਪਾਇਆ ਹੈ ਬਣਾਉਟੀ, ਹੋਰ ਇਹ ਸਿੱਖ ਨਹੀਂ।
ਹੂੰ ਹੂੰ
ਇਹ ਥੋੜੇ ਦਿਨਾਂ 'ਚ ਪਤਾ ਲੱਗ ਜਾ ਕੁਲਦੀਪ ਸਿੰਘ ਕਿੰਨਾ ਸਿੱਖ ਹੈ, ਗੁਰੂ ਦਾ ਪਿਆਰ ਕਿੰਨਾ ਹੈ।
ਹੂੰ
ਇਹ ਲੰਮੀ ਗੱਲ ਨਹੀਂ ਹੋਣੀ।
ਮੈਂ ਨਹੀਂ ਇਹਨੂੰ ਸਿੱਖ ਮੰਨਦਾ ਜਿਹੜੀ ਗੱਲ ਪਿਆ ਕਰਦਾ।
ਹੂੰ
ਪ੍ਰਚਾਰ ਕਰਦਾ ਹੋਵੇਗਾ, ਪਰ ਸਾਡੇ ਵਾਸਤੇ ਉਹ ਉਹਦਾ ਪ੍ਰੇਮ ਕੋਈ ਨਹੀਂ ਗੁਰੂ ਨਾਲ ਬਿਲਕੁਲ ਹੀ।
ਹੂੰ ਹੂੰ
ਜਿੰਨਾ ਚਿਰ ਅੰਦਰ ਨਹੀਂ ਨਾ ਸਿੱਖੀ ਦੀ ਮਰਿਆਦਾ, ਇਨਸਾਨ ਕੋਈ ਵੀ ਹੈ ਜੀ, ਮਰਿਆਦਾ ਨਾਲ ਗੁਰੂ ਨੂੰ ਪਿਆਰਾ ਲੱਗਦਾ।
ਹੂੰ
ਉਹਦੇ ਅੰਦਰ ਮਰਿਆਦਾ ਹੋਵੇ ਗੁਰੂ ਦੀ, ਡਰ ਹੋਵੇ, ਭਉ ਹੋਵੇ, ਫਿਰ ਇਹ ਗੱਲ ਨਹੀਂ ਕਰ ਨਹੀਂ ਸੀ ਸਕਦਾ।
ਹੂੰ ਜੀ
ਇਹ ਉਹਨਾਂ ਦਾ ਪਰਦਾ ਕੀ ਕਿਵੇਂ ਕੱਜ ਲੇਗਾ ਪਰਦਾ?
ਹੂੰ
ਇੰਨਾ ਉਹਨੇ ਜ਼ੁਲਮ ਕਰ ਦਿੱਤਾ ਹੈ, ਇਹ ਪਰਦਾ ਉਹ ਕੱਜਿਆ ਨਹੀਂ ਜਾਣਾ।
ਸੋ ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਪ੍ਰਧਾਨ ਸੀਗੇ, ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਅਸਤੀਫਾ ਦੇ ਦਿੱਤਾ ਵੀ ਮੈਂ ਅਸਤੀਫਾ ਦਿੰਨਾ, ਮੈਂ ਕੰਮ ਨਹੀਂ ਕਰਨਾ। ਉਹਨਾਂ ਨੇ ਅਸਤੀਫਾ ਦੇਣ ਦਾ ਕਾਰਨ ਕੀ ਸੀ? ਹੁਣ ਤੁਹਾਨੂੰ ਕੀ ਲੱਗਦਾ ਹੈ ਵੀ ਜਿਹੜਾ ਕੱਲ ਫੈਸਲਾ ਹੋ ਚੁੱਕਿਆ ਗਿਆਨੀ ਰਘਬੀਰ ਸਿੰਘ ਦੇ ਬਰਖਲਾਫ ਲਾ ਦਿੱਤਾ ਗਿਆ ਜਥੇਦਾਰੀ ਤੋਂ, ਹੁਣ ਅਸਤੀਫਾ ਹਰਜਿੰਦਰ ਸਿੰਘ ਧਾਮੀ ਵਾਪਸ ਲੈਣਗੇ ਜਾਂ ਹਾਲੇ ਨਹੀਂ ਲੈਣਗੇ?
ਵੇਖੋ ਜੀ, ਉਹਨੂੰ ਵੀ ਬੇਸ਼ਰਮੀ ਮਹਿਸੂਸ ਪਈ ਹੁੰਦੀ ਹੈ।
ਹੂੰ
ਥੋੜਾ ਬਹੁਤਾ ਤੇ ਗੁਰਸਿੱਖ ਆਪਾਂ ਪਾਪ ਕਰਾਂਗੇ, ਜ਼ੁਲਮ ਕਰਾਂਗੇ, ਡਰ ਥੋੜਾ ਬਹੁਤਾ ਤੇ ਆਵੇਗਾ।
ਜੀ।
ਉਹਨੂੰ ਵੀ ਇਹ ਬੇਸ਼ਰਮੀ ਨਜ਼ਰ ਵੀ ਹੁੰਦੀ ਏ ਵੀ ਹੋ ਕੀ ਰਿਹਾ।
ਹੂੰ
ਉਹ ਲੈ ਵੀ ਲੈਦਾ, ਕੋਈ ਸਾਨੂੰ ਤੇ ਫਰਕ ਨਹੀਂ, ਕੌਮ ਨੂੰ ਤੇ ਕੋਈ ਫਰਕ ਨਹੀਂ।
ਇੱਕ ਗੱਲ ਸਮਝ ਨਹੀਂ ਆਈ ਭਾਈ ਗੁਲਜ਼ਾਰ ਸਿੰਘ ਜੀ ਵੀ ਕਹਿੰਦਾ ਵੀ ਮੇਰਾ ਅੱਧਾ ਮੂੰਹ ਕਾਲਾ ਹੋਇਆ ਸੀਗਾ, ਤੇ ਅੱਧੇ ਦਾ ਕੀ ਕਹਿੰਦੇ ਹੋ?
ਨਹੀਂ ਜੀ, ਸਾਰਾ ਹੀ ਮੂੰਹ ਤੇ ਕਾਲਾ ਹੋ ਗਿਆ।
ਹਾਂਜੀ।
ਉਹ ਮੂੰਹ ਕਾਲੇ ਕਰਕੇ ਇਹਨੇ ਆਖਿਆ ਵੀ ਮੈਂ ਬਾਚਾਂ ਕਿਸੇ ਤਰ੍ਹਾਂ, ਵੀ ਮੇਰੀ ਮੇਰਾ ਤੇ ਬੁਰਾ ਹਾਲ ਹੋਣ ਵਾਲਾ, ਮੈਂ ਕੀ ਜਵਾਬ ਦਿਆਂ ਦਾ ਕੌਮ ਨੂੰ।
ਹੂੰ ਹੂੰ
ਤੇ ਇਹ ਸਭ ਖੇਡ ਇਸੇ ਕਰਕੇ ਖੇਡੀ ਜਾ ਰਹੀ ਹੈ।
ਇਹ ਕੱਲ ਵਾਲਾ ਜਿਹੜਾ ਫੈਸਲਾ ਸੀਗਾ ਅੰਤਰਿਮ ਕਮੇਟੀ ਨੇ ਕੀਤਾ ਹੈਗਾ, ਜਿਹੜੀ ਐਸਜੀਪੀਸੀ ਦੀ ਹੁੰਦੀ ਉਹਨੇ ਹੀ ਸੁਣਾਇਆ ਨਾ?
ਉਹ ਨਹੀਂ ਸੁਣਾਇਆ, ਮਤਲਬ ਉਹਨਾਂ ਨੇ ਨਾ
ਹਾਂ, ਉਹਦੇ ਵਿੱਚ ਧਾਮੀ ਤਾਂ ਸ਼ਾਮਲ ਨਹੀਂ ਹੁੰਦਾ, ਧਾਮੀ ਤਾਂ ਬਾਹਰ ਹੈ
ਨਹੀਂ, ਸਾਰੀ ਸਲਾਹ ਤੋਂ ਬਿਨਾਂ ਉਹ ਕਮੇਟੀ ਕੁਝ ਨਹੀਂ ਕਰ ਸਕਦੀ।
ਜੀ।
ਕਮੇਟੀ ਦਾ ਪ੍ਰਧਾਨ ਜਿਹੜਾ ਹੈ ਨਾ, ਉਹਦੇ ਸਾਈਨ ਹੋਣੇ ਨੇ, ਕੋਈ ਕੰਮ ਹੋਣਾ।
ਹੂੰ
ਜਿੰਨਾ ਚਿਰ ਸਾਈਨ ਨਹੀਂ ਹੁੰਦੇ, ਉਹਦੀ ਸਲਾਹ ਤੋਂ ਬਿਨਾਂ ਕਮੇਟੀ ਕਿਸੇ ਕੰਮ ਦੀ ਨਹੀਂ।
ਨਹੀਂ, ਉਹਦਾ ਤਾਂ ਅਸਤੀਫਾ ਸੀਗਾ ਨਾ, ਫਿਰ ਉਹ ਸਾਈਨ ਕਿਵੇਂ ਕਰੇਗਾ?
ਮਤਲਬ ਇਸੇ ਕਰਕੇ ਵੀ ਮੈਨੂੰ ਸਾਈਨ ਵੀ ਨਾ ਕਰਨੇ ਪੈਣ ਤੇ ਮੈਂ ਖਿਲਾਰੇ ਤੋਂ ਵੀ ਬਾਹਰ ਹੋ ਜਾ।
ਹੂੰ ਹੂੰ
ਕਮੇਟੀ ਵਾਲੇ ਜੀ ਅਸੀਂ ਮੰਨਦੇ ਹਾਂ ਅਕਾਲ ਤਖਤ ਦੇ ਜਥੇਦਾਰ ਵਾਹਿਗੁਰੂ ਜੀ, ਅਸੀਂ ਉਹਨਾਂ ਨੂੰ ਪੂਜਨੇ ਆ। ਇਹਨਾਂ ਵਾਸਤੇ ਤੇ ਉਹ ਦੋ ਪੈਸੇ ਦੇ ਨਹੀਂ, ਕਮੇਟੀਆਂ ਵਾਸਤੇ ਉਹ ਦੋ ਪੈਸੇ ਦੇ ਨਹੀਂ।
ਹੂੰ ਹੂੰ ਨਹੀਂ, ਐ ਤੇ ਨਹੀਂ ਲੱਗਦਾ ਤੁਹਾਨੂੰ ਵੀ ਇਹਨੇ ਬਚਣ ਵਾਸਤੇ ਚਾਰ ਦਿਨ ਅਸਤੀਫਾ ਦਿੱਤਾ ਵੀ ਗਿਆਨੀ ਰਘਬੀਰ ਸਿੰਘ ਨੂੰ ਆਪੇ ਬਾਹਰ ਕਰ ਦੇਣਗੇ, ਉਸ ਤੋਂ ਬਾਅਦ ਮੈਂ ਮੈਂ ਵਾਪਸ ਲੈ ਲਾਂਗਾ?
ਇਹ ਇਹੀਓ ਗੱਲ ਹੈ ਜੀ, ਤੁਹਾਡੇ ਸਾਹਮਣੇ ਆ ਜਾਣਾ, ਜਾਂ ਤੇ ਛੱਡ ਦੇ ਤੇ ਥੋੜਾ ਜਿਹਾ ਬਚਾਅ ਹੋ ਜਾਏਗਾ, ਤੇ ਜੇ ਇਹਨੇ ਫਿਰ ਸਿਰ ਡਾਹ ਦਿੱਤਾ ਤੇ ਫਿਰ ਸਮਝੋ ਪੱਕਾ ਹੈ, ਫਿਰ ਤੇ ਕੋਈ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ।
ਹੂੰ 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 ਹੂੰ
ਹਾਂਜੀ, ਇਹ ਬਿਲਕੁਲ ਸਹੀ ਗੱਲ ਹੈ।
ਹੂੰ ਹੂੰ
ਹਾਂਜੀ
ਭਾਈ ਗੁਲਜ਼ਾਰ ਸਿੰਘ ਜੀ, ਜਿਸ ਤਰ੍ਹਾਂ ਹੁਣ ਜਥੇਦਾਰ ਦੀ ਜਿਹੜੀ ਹੈਗੀ ਹੈ ਪਦਵੀ ਹੈਗੀ ਹੈ ਜਾਂ ਐਸਜੀਪੀਸੀ ਸਿਸਟਮ ਹੈਗਾ, ਢਾਂਚਾ ਹੈ,
ਹਾਂਜੀ ਹਾਂਜੀ
ਪੰਥਕ ਅਕਾਲੀ ਲਹਿਰ ਹੁਣ ਜਿਵੇਂ ਇਹ ਹੈਵੀ ਹੋਰ ਜ਼ਿਆਦਾ ਹੁੰਦੇ ਜਾਂਦੇ ਹਾਵੀ ਉੱਪਰ, ਇਹ ਆਜ਼ਾਦ ਕਰਾ ਪਾਓਗੇ?
ਹਾਂਜੀ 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 ਵੇਖੋ ਜੀ, ਸਾਡੀ ਤੇ ਅਠੱਤਰ ਤੋਂ ਹੀ ਲੱਗਿਆ ਇਸ ਪਿੱਛੇ, ਅੱਜ ਵੇਖ ਲਓ ਕਿੰਨੇ ਸਾਲ ਹੋ ਗਏ ਨੇ ਬਈ ਇਹ ਕਮੇਟੀ ਅਸੀਂ ਉਦੋਂ ਤੋਂ ਨੇ ਬਦਲੋ, ਸਾਡੀ ਪਾਰਟੀ ਵੀ ਇਦੋਂ ਹੀ ਬਣੀ ਹੈ।
ਹੂੰ ਜੀ ਹੂੰ ਜੀ
ਬਈ ਪਹਿਲਾਂ ਤਾਂ ਪਾਰਟੀ ਬਣਾਉਂਦੇ ਨਹੀਂ ਸਾਂ, ਬਈ ਨਹੀਂ ਆ ਪਾਰਟੀਆਂ ਨੇ ਹੋਰ ਹੀ ਵੇਂਦੇ ਹਾਂ ਕਿ ਇਹਦਾ ਮੁੱਖ ਵੀ ਕੋਈ ਕਰੇਗਾ, ਮਾਨ ਕਰੇਗਾ, ਉਹ ਗੱਲ ਕਰੇਗਾ।
ਜੀ
ਮਤਲਬ ਸਾਰੇ ਇੱਥੇ ਆਣ ਕੇ ਪਤਾ ਨਹੀਂ ਕੀ ਮਰਿਆਦਾ ਇਹਨਾਂ ਦੀ ਕੋਈ ਨਹੀਂ, ਜਾਂ ਦਸਵੇਂ ਪਾਤਸ਼ਾਹ ਨੂੰ ਮੰਨਦੇ ਨਹੀਂ, ਜਾਂ ਗੁਰੂ ਦਾ ਡਰ ਭਾਉ ਨਹੀਂ, ਪਰ ਉਹ ਗੱਲ ਤੱਕ ਕੋਈ ਪਹੁੰਚ ਨਹੀਂ ਸਕਿਆ ਅਜੇ ਤੱਕ।
ਹੂੰ ਹੂੰ
ਤੇ ਸਾਡੀ ਕੋਸ਼ਿਸ਼ ਹੈ ਵੀ ਸਾਡਾ ਸਹਿਯੋਗ ਦੇ ਸੰਗਤ ਹੋਣਾ, ਸੰਗਤ ਦੇ ਨਾਲ ਸਭ ਤੋਂ ਦਰਜਾ ਸੰਗਤ ਦਾ ਉੱਚਾ ਹੈ।
ਆਪਣੇ ਭਾਈ ਗੁਲਜ਼ਾਰ ਸਿੰਘ ਜੀ, ਬਾਦਲ ਇਹ ਗੱਲ ਕਹਿੰਦੇ ਨੇ ਵੀ ਐਸਜੀਪੀਸੀ ਦਾ ਜਿਹੜਾ ਉਹਦਾ ਸਿਹਰਾ ਵੱਡਾ ਹੈ, ਐਸਜੀਪੀਸੀ ਵੱਡੀ ਹੈ, ਅਕਾਲ ਤਖਤ ਸਾਹਿਬ ਛੋਟਾ ਹੈ, ਇਸੇ ਕਰਕੇ ਤਾਰਿਆ ਜਾਂਦਾ ਵਾਰ-ਵਾਰ।
ਉਹਨਾਂ ਬਣਾ ਲਿਆ ਜੀ ਅਕਾਲ ਤਖਤ ਸਾਡਾ ਸਭ ਤੋਂ ਉੱਚਾ ਨਿਰੰਕਾਰ ਦਾ ਘਰ ਹੀ ਮੰਨਦੇ ਆ।
ਹੂੰ
ਉਹ ਛੇਵੇਂ ਪਾਤਸ਼ਾਹ ਨੇ ਆਪਣੇ ਨਾਂ ਨਹੀਂ ਲਾਇਆ, ਉਸ ਅਕਾਲ ਪੁਰਖ ਦਾ ਨਾਂ ਵਿੱਚ ਰੱਖਿਆ।
ਹੂੰ ਹੂੰ
ਉਹ ਇਸ ਕਰਕੇ ਸਾਡਾ ਉਹ ਪੂਜਨੀਕ ਬੜਾ ਉੱਚਾ ਸੁੱਚਾ ਹੈ ਉਹ ਦਰਜਾ।
ਜੀ
ਇਹ ਇਹਨਾਂ ਨੇ ਉਹਨੂੰ ਬਿਲਕੁਲ ਥੱਲੇ ਲਾ ਦਿੱਤਾ ਇਹ ਕਮੇਟੀ ਵਾਲਿਆਂ ਨੇ।
ਹੂੰ
ਕਮੇਟੀ ਵਾਲੇ ਸਮਝਦੇ ਵੀ ਇਹ ਕੁਛ ਨਹੀਂ ਇਹਦੇ ਵਿੱਚ, ਕਮੇਟੀ ਵਾਲੇ ਉਹਨੂੰ ਬਿਲਕੁਲ ਖਤਮ ਕਰੀ ਬੈਠੇ ਨੇ ਆਪਣੇ ਕਾਗਜ਼ਾਂ 'ਚ।
ਹੂੰ
ਇਸ ਕਰਕੇ ਹੋ ਰਿਹਾ ਸਾਰਾ ਕੁਝ।
ਹੂੰ ਭਾਈ ਗੁਲਜ਼ਾਰ ਸਿੰਘ ਜੀ, ਜਿਹੜੀਆਂ ਸਿੱਖ ਜਥੇਬੰਦੀਆਂ ਹੈਗੀਆਂ ਨੇ, ਸਿਰਮੌਰ ਸੰਸਥਾ, ਬੁੱਢਾ ਦਲ, ਬਿਧੀ ਚੰਦ, ਤਰਨਾ ਦਲ, ਹੋਰ ਸੰਸਥਾਵਾਂ ਬਹੁਤ ਹੈਗੀਆਂ ਨੇ, ਕੀ ਇਹ ਇਹਨਾਂ ਦੇ ਕੋਲ ਕੋਈ ਹੱਲ ਨਹੀਂ ਹੈਗਾ ਵੀ ਜਥੇਦਾਰ ਅਸੀਂ ਖੁਦ ਲਗਾਈਏ ਆਪਣਾ?
ਹਾਂਜੀ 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 ਹਾਂਜੀ। ਆਹ ਬੜੀ ਗੱਲ ਵਧੀਆ ਤੁਸੀਂ ਕੀਤੀ, ਲੋਕ ਵੀ ਸੁਣਦੇ ਨੇ ਪਏ।
ਹਾਂ ਹੂੰ ਜੀ
ਜਿੰਨੇ ਦਲ, ਜਿੰਨੇ ਪਾਰਟੀ ਇਹ ਬਣੀ ਹੈ, ਜਿਹੜੇ ਡੇਰੇਦਾਰ ਜਿੰਨੇ ਵੀ ਹਨ, ਉਹ ਬਾਦਲ ਦੇ ਹੱਥ ਵਿੱਚ ਨੇ, ਬਾਦਲ ਦੇ ਨਾਲ ਨੇ, ਕਿਉਂਕਿ ਉਹਨਾਂ ਦੀ ਮਰਿਆਦਾ ਕੋਈ ਨਹੀਂ।
ਜੀ ਹੂੰ ਹੂੰ
ਗੁਰੂ ਦੀ ਮਰਿਆਦਾ ਨਾਲ ਸਾਰਾ ਕੁਝ ਸਿੱਧਾ ਤੇ ਕੰਮ ਹੁੰਦਾ ਮਰਿਆਦਾ ਨਾਲ।
ਜੀ ਜੀ
ਜੋ ਸਾਨੂੰ ਦਸਵੇਂ ਪਾਤਸ਼ਾਹ ਦੱਸ ਗਏ ਨੇ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਸਾਡੇ ਕੋਲ ਸ਼ੈ ਕੋਈ ਨਹੀਂ, ਅਕਾਲ ਤਖਤ ਤੋਂ ਉੱਤੇ ਸਾਡੇ ਕੋਲ ਕੁਝ ਨਹੀਂ।
ਜੀ
ਉਹ ਮਰਿਆਦਾ ਅਨੁਸਾਰ ਨਹੀਂ ਚੱਲਦੇ। ਉਹਨਾਂ ਦੇ ਇੱਕ ਨਾ ਜੀ ਜ਼ਮੀਨਾਂ ਬਹੁਤ ਜਾਇਦਾਦ ਬਣਾਈ ਹੈ, ਉਹਨਾਂ ਨੂੰ ਸਰਕਾਰ ਤੋਂ ਵੀ ਡਰ ਵੀ ਜੇ ਸਾਰੇ ਅਸੀਂ ਵਿਗੜੇ ਕੌਮ ਨਾਲ ਅਸੀਂ ਖੜੇ ਹੋ ਗਏ ਅੱਜ ਹੀ ਤੇ ਸਾਡੀ ਜਾਇਦਾਦ ਜਾਂਦੀ ਹੈ।
ਹੂੰ ਹੂੰ
ਬਹੁਤ ਬਹੁਤ ਵੱਡੀਆਂ ਉਹਨਾਂ ਜਾਇਦਾਦਾਂ ਕਾਬੂ ਕੀਤੀਆਂ, ਹਾਂ, ਲੱਖਾਂ ਲੱਖਾਂ ਦੇ ਹਿਸਾਬ ਤੇ ਉਹਨਾਂ ਕੋਲ ਪੈਸਾ ਦੇ ਬਹੁਤ ਕੁਝ ਕਾਬੂ ਕੀਤੀ ਬੈਠੇ ਨੇ।
ਹਜ਼ਾਰਾਂ ਕਿੱਲੇ ਜ਼ਮੀਨਾਂ। ਅੱਛਾ ਜੀ।
ਇਸ ਕਰਕੇ ਉਹ ਸਾਥ ਕੌਮ ਨੂੰ ਕਦੀ ਨਹੀਂ ਦੇ ਸਕਦੇ।
ਜੀ
ਕੌਮ ਨਾਲ ਉਹਨਾਂ ਦਾ ਕੋਈ ਡੁੱਬ ਜਾਏ, ਕੋਈ ਮਰ ਜਾਏ, ਅਕਾਲ ਤਖਤ ਰਹੇ ਨਾ ਰਹੇ, ਉਹਨਾਂ ਦਾ ਕੋਈ ਮਤਲਬ ਨਹੀਂ ਇਸ ਚੀਜ਼ ਦਾ, ਨਾ ਉਹਨਾਂ ਦਾ ਕੋਈ ਲਿੰਕ ਨਹੀਂ।
ਕੌਮ ਨਾਲ ਕੋਈ ਲਿੰਕ ਨਹੀਂ ਉਹਨਾਂ ਦਾ। ਹੂੰ
ਇਸ ਕਰਕੇ ਸਾਡਾ ਸਾਰਾ ਨੁਕਸਾਨ ਹੋ ਰਿਹਾ।
ਫਿਰ ਕੌਮ ਦੀਆਂ ਸਿਰਮੌਰ ਸੰਸਥਾ ਕਿਉਂ ਵੱਜਦੀਆਂ ਉਹ?
ਉਹ ਵੇਖੋ ਜੀ, ਅਸੀਂ ਵੀ ਮੂਰਖ ਹਾਂ, ਲੋਕ ਉਹਨੂੰ ਮੱਥੇ ਟੇਕਦੇ ਨੇ।
ਹੂੰ
ਕੋਈ ਵੀ ਇਹ ਸੁਭਾਅ ਤੇ ਕਰਤੱਵ ਵੇਖਣਾ ਚਾਹੀਦਾ ਵੀ ਇਹਨਾਂ ਦੇ ਕੰਮ ਕੀ ਹੈ, ਇਹ ਕਰਦੇ ਕੀ ਨੇ ਵੀ ਸਾਡੇ ਨਾਲ ਕਿਤੇ ਖਲੋਂਦੇ ਨੇ?
ਜੀ ਹੂੰ ਜੀ ਹੂੰ
ਕਿਤੇ ਧਰਨਾ ਬਗਰਾੜੀ ਵੇਖ ਲਓ, ਇੱਕ ਦੋ ਨਿਹੰਗ ਸਿੰਘ ਪਾਰਟੀ ਛੱਡ ਕੇ ਕੋਈ ਗਿਆ ਹੋਵੇ, ਦੱਸੋ ਮੈਨੂੰ।
ਜੀ
ਇਹਨਾਂ ਦਾ ਮਤਲਬ ਸਿੱਖੀ ਦੇ ਨਾਲ ਕੋਈ ਨਹੀਂ ਜੀ, ਹੈ ਸਿੱਖ ਬਣੇ, ਪਰ ਸਾਡਾ ਸਾਰਾ ਨੁਕਸਾਨ ਇਸੇ ਕਰਕੇ ਹੋ ਰਿਹਾ।
ਹੂੰ ਹੂੰ।
ਸਾਡੀ ਏਕਤਾ ਨਹੀਂ, ਸਾਡੀ ਮਰਿਆਦਾ ਗੁਰੂ ਨੇ ਦੱਸੀ, ਉਹਦੇ ਤੇ ਚੱਲਦੇ ਨਹੀਂ, ਉਹ ਪਹਿਰਾ ਨਹੀਂ ਪਈ ਦਿੰਦੇ।
ਜੀ ਹੂੰ
ਇਹਨਾਂ ਦੀ ਸਾਨੂੰ ਕੋਈ ਆਸ ਨਹੀਂ।
ਹੂੰ
ਹਾਂਜੀ, ਕੋਈ ਐਡੀ ਵੱਡੀ ਆਸ ਨਹੀਂ ਇਹਨਾਂ ਤੋਂ ਰੱਖੋ। ਇਹਨਾਂ ਆਪਣਾ ਸਿੱਧਾ ਕੀਤਾ ਵੀ ਸਾਡੀ ਜਾਇਦਾਦ ਸਰਕਾਰ ਨਾਲ ਵਿਗੜੇ ਤਾਂ ਵੀ ਜਾਇਦਾਦ ਜਾਂਦੀ ਹੈ।
ਹੂੰ
ਇਹਨਾਂ ਨਾਲ ਇਹ ਇਹ ਉਹਨਾਂ ਦੇ ਬਣੇ ਨੇ ਵੱਡੇ ਅਕਾਲੀਏ ਜਿਹੜੇ ਇਹਨਾਂ ਬਣਾਇਆ ਹੈ ਜੋ ਕੁਝ ਹੀ ਬਾਦਲਾਂ ਨੇ, ਇਹ ਵੱਡੇ ਲੀਡਰ ਉਹਨਾਂ ਦੇ ਬਣੇ ਨੇ।
ਹੂੰ।
ਇਹ ਤੇ ਤੁਸੀਂ ਸੁਣਿਆ ਹੋਣਾ ਵੀਡੀਓ ਵਿੱਚ ਵੀ, ਉਹ ਬਾਬੇ ਨੂੰ ਉਹਨੂੰ ਸਰਸੇ ਵਾਲੇ ਨੂੰ ਆਖਿਆ, ਤੂੰ ਇੱਥੋਂ ਦਾ ਰੱਬ ਹੈ, ਮੈਂ ਅਕਾਲ ਤਖਤ ਦਾ ਰੱਬ ਆ।
ਹੂੰ। ਹੂੰ
ਜਿਹੜਾ ਬੰਦਾ ਆਪ ਰੱਬ ਬਣਿਆ ਹੈ, ਉਹ ਦੱਸੋ ਕੀ ਉਹ ਸਵਾਲ। ਜਾਇਦਾਦਾਂ ਬੜੀਆਂ ਵੱਡੀਆਂ ਨੇ।
ਜੀ ਜੀ
ਇਹਨਾਂ ਕੋਲ ਰਾਸ਼ਨ ਪਾਣੀ ਬੜਾ ਹੈ ਤੇ ਸਰਕਾਰ ਕਰਕੇ ਇਹਨਾਂ ਦਾ ਚੱਲਦਾ।
ਹੂੰ ਹੂੰ
ਇਹ ਸਮਝਦੇ ਨੇ ਬਈ ਸਰਕਾਰ ਨਾਲ ਅਸੀਂ ਰਹਾਂਗੇ, ਇਹ ਜਾਇਦਾਦ ਸਾਡੀਆਂ ਬਚੀਆਂ ਰਹਿਣਗੀਆਂ। ਸਿੱਖ ਕੌਮ ਭਾਵੇਂ ਸਾਰੇ ਮਰ ਜਾਣ, ਭਾਵੇਂ ਸਾਰੇ ਨੂੰ ਅੰਦਰ ਦੇ ਦੇ। ਕਦੀ ਇਹਨਾਂ ਦੇ ਵੇਖਿਆ ਜੀ ਕੋਈ ਕੇਸ ਅੱਜ ਤੱਕ?
ਹੂੰ
ਜਿਉਂ ਚੁਰਾਸੀ ਤੋਂ ਮਗਰੋਂ ਵੀ ਵੇਖ ਲਓ, ਇਹਨਾਂ ਬੁੱਢੇ ਦਲ ਤੇ ਜਾਂ ਹੋਰ ਜਿੰਨੇ ਵੀ ਜਥੇਦਾਰ ਨੇ ਬਣੇ ਹੋਏ, ਜਿੰਨੇ ਨਿਹੰਗ ਪਾਰਟੀ ਜਿੰਨੀ ਵੀ ਹੈ, ਕੋਈ ਮੈਨੂੰ ਵਿਖਾ ਦਿਓ ਕਦੀ ਇਹਨਾਂ ਦੇ ਕੋਈ ਗੱਲ ਬਣੀ ਹੈ?
ਜੀ ਹੂੰ।
ਇਹਨੂੰ ਕਿਸੇ ਪੁੱਛਿਆ ਵੀ? ਪੁੱਛਦੇ ਉਹਨਾਂ ਨੂੰ ਹੁੰਦੇ ਨੇ ਜਿਨ੍ਹਾਂ ਦੀ ਮਰਿਆਦਾ ਹੁੰਦੀ ਹੈ, ਜਿਹੜੇ ਗੁਰੂ ਪੀਰ ਵਾਲੇ ਹੁੰਦੇ ਨੇ।
ਹੂੰ
ਸਰਕਾਰ ਉਹਨਾਂ ਦੀ ਦੁਸ਼ਮਣ, ਜਿਹਦੀ ਕੋਈ ਮਰਿਆਦਾ ਹੀ ਨਹੀਂ।
ਹੂੰ
ਗੁਰੂ ਨਾਲ ਕੀ ਪਿਆਰ ਹੈ ਜੋ ਸਿੱਖ ਕੌਮ ਨਾਲ ਹੀ ਨਹੀਂ ਪਿਆਰ?
ਹੂੰ
ਆਪਣਾ ਸਿਰਫ ਡੰਡੇ ਟੋਰੀ ਨਾਲ, ਆਪਣਾ ਖਾਣ ਪੀਣ ਨਾਲ, ਮੌਜਾਂ ਲੈਣ ਨਾਲ ਪਿਆਰ ਹੈ।
ਚਲੋ ਬਾਬਾ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਬਾਦਲ ਪਰਿਵਾਰ ਨੇ ਜਿਸ ਤਰ੍ਹਾਂ ਕੱਲ ਆਪਣਾ ਇੱਕ ਖੱਡਾ ਖੋਦਿਆ ਆਪਣੇ ਵਾਸਤੇ, ਜਿਵੇਂ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਤਹਿਸ ਨਹਿਸ ਕਰਕੇ ਰੱਖਤਾ ਹੈ, ਤੁਹਾਨੂੰ ਲੱਗਦਾ ਹੈ ਵੀ ਬਾਦਲਾਂ ਨੇ ਆਪਣਾ ਸਿਵਿਆਂ ਦੇ ਆਪੇ ਹੀ ਤੀਲੀ ਲਾਉਣੀ ਲਾ ਦਿੱਤੀ ਹੈਗੀ ਹੈ?
ਇਹ ਇਹ ਬੜੀ ਵੱਡੀ ਗੱਲ ਤੁਸੀਂ ਕੀਤੀ ਹੈ, ਵਾਕਈ ਗੱਲ ਠੀਕ ਹੈ।
ਹੂੰ
ਇਹ ਜਿਉਂ ਬਗਰਾੜੀ ਗੁਰੂ ਗ੍ਰੰਥ ਸਾਹਿਬ ਦੀ ਏਡੀ ਵੱਡੀ ਬੇਅਦਬੀ ਹੋਈ, ਇਹਨਾਂ ਨੇ ਉੱਥੇ ਸਿੱਖ ਕੌਮ ਦਾ ਘਾਣ ਕੀਤਾ।
ਹਾਂਜੀ ਹੂੰ
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਉਹਨਾਂ, ਬੇਅਦਬੀ ਨਹੀਂ, ਕਤਲ ਹੋਇਆ। ਬੇਅਦਬੀ ਤੇ ਚੀਜ਼ ਹੁੰਦੀ ਮਾੜੀ ਮੋਟੀ, ਗੁਰੂ ਜੀ ਦਾ ਕਤਲ ਹੋਇਆ, ਆਪਾਂ ਨੂੰ ਕਤਲ ਆਖਣਾ ਚਾਹੀਦਾ।
ਜੀ ਹਾਂਜੀ ਹਾਂਜੀ
ਉਹ ਇਹਨਾਂ ਕਤਲਾਮ ਕਰਾਈ, ਸਾਰਾ ਕੁਝ ਕੀਤਾ, ਗੁਰੂ ਗ੍ਰੰਥ ਸਾਹਿਬ ਉਹਨਾਂ ਨੂੰ ਸਮੇਟ ਲਿਆ।
ਹੂੰ
ਉਹ ਇਹਨਾਂ ਨੂੰ ਪੁੱਠੇ ਰਾਹ ਹੀ ਦੇ ਰਿਹਾ। ਇਹ ਆਪਣੇ ਨੂੰ ਸਿਆਣਪ ਕਰ ਰਹੇ ਨੇ ਬਈ ਖੋਰੇ ਇਹ ਕਿੱਡਾ ਕੋਈ ਚੰਗਾ ਕੰਮ ਕਰਨੇ ਆ, ਪਰ ਜਿੰਨਾ ਕਰ ਰਹੇ ਨੇ ਓਨਾ ਹੀ ਇਹ ਮਤਲਬ ਪਤਾਲ ਦੇ ਵਿੱਚ ਖੁੱਭਦੇ ਜਾ ਰਹੇ ਨੇ।
ਹੂੰ ਹੂੰ
ਥੋੜਾ ਬਹੁਤਾ ਡੂੰਘਾ ਟੋਇਆ ਨਹੀਂ ਹੁਣ, ਹੁਣ ਗਰਕ ਹੋ ਗਏ ਨੇ ਬਿਲਕੁਲ ਹੀ।
ਹੂੰ। ਹੂੰ
ਆਹ ਜਿਹੜਾ ਅੱਜ ਕੰਮ ਕੱਲ ਕੀਤਾ, ਇਹ ਗਰਕ ਹੋ ਗਏ ਨੇ, ਬਿਲਕੁਲ ਹੀ ਜ਼ੀਰੋ ਹੋ ਗਏ ਨੇ।
ਰਹਿੰਦੀ ਖੁੰਦੀ ਜਿਹੜੀ ਬਚੀ ਕਸਰ ਪੂਰੀ ਹੋ ਗਈ।
ਪੂਰੀ ਹੋ ਗਈ, ਪੂਰੀ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ ਸੀਗਾ ਪੰਥਕ ਅਕਾਲੀ ਲਹਿਰ ਦੇ ਚੇਅਰਮੈਨ ਸਾਹਿਬ ਕੋਲ, ਭਾਈ ਗੁਲਜ਼ਾਰ ਸਿੰਘ ਹੋਰਾਂ ਜੀ ਦੇ ਕੋਲ ਗੱਲਬਾਤ ਕੀਤੀ ਹੈ। ਜਿਵੇਂ ਕੱਲ ਗਿਆਨੀ ਰਘਵੀਰ ਸਿੰਘ ਨੂੰ ਜਥੇਦਾਰੀ ਤੋਂ ਲਾਹ ਕੇ ਘਰ ਨੂੰ ਸੁੱਕੇ ਹੀ ਭੇਜ ਦਿੱਤਾ ਹੈਗਾ, ਉਸੇ ਮੁੱਦੇ ਤੇ ਵਿਚਾਰ ਚਰਚਾ ਕੀਤੀ। ਆਪਣੇ ਲਾਈਕ ਕਮੈਂਟ ਜ਼ਰੂਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਸੋ ਭਾਈ ਗੁਲਜ਼ਾਰ ਸਿੰਘ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ।
ਬਹੁਤ ਧੰਨਵਾਦ ਜੀ ਤੁਹਾਡਾ ਵੀ, ਸੰਗਤਾਂ ਤੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।